ਜ਼ੋਰਦਾਰ ਤਾੜੀਆਂ। ਮਨਵੀਰ, ਮਨਵੀਰ ਨੇ ਬ੍ਰੇਨ ਡਰੇਨ ਤੇ ਬੋਲਿਆ ਸੀ ਨਾ, ਮਨਵੀਨ ਨੇ, ਮਨਵੀਨ ਦੀ ਰੀਅਲ ਸਿਸਟਰ ਔਰ ਕ੍ਰੈਡਿਟ ਗੋਜ਼ ਟੂ ਹਰ, ਇਹਨਾਂ ਨੇ ਮਨਵੀਨ ਦੀ ਤਿਆਰੀ ਕਰਾਈ, ਇਹਨਾਂ ਲਈ ਜ਼ੋਰਦਾਰ ਤਾੜੀਆਂ।
Thank you so much, sir, for your kind words. It really means a lot to me. So, hello, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ ਸਾਰਿਆਂ ਨੂੰ। ਮੇਰਾ ਨਾਮ ਵਿਪਨਪ੍ਰੀਤ ਕੌਰ ਵੀਕੇ ਹੈ ਤੇ ਮੈਂ ਗੁਰੂ ਦੀ ਨਗਰੀ ਅੰਮ੍ਰਿਤਸਰ ਦੀ ਵਸਨੀਕ ਹਾਂ। I am a public speaking trainer, Josh Talk speaker, World Book Record holder, T V anchor and also a theatre artist. ਸੋ ਅੱਜ ਅਸੀਂ ਸਾਰੇ ਜੋ ਜਸ ਸੇਵਾ ਸੁਸਾਇਟੀ ਵੱਲੋਂ ਬਹੁਤ ਵਧੀਆ ਕੰਪੀਟੀਸ਼ਨ ਕਰਵਾਇਆ ਗਿਆ ਸੀਗਾ, ਉਹਦੇ ਰਿਜ਼ਲਟ ਅਨਾਉਂਸਮੈਂਟ ਲਈ ਸਾਰੇ ਇਕੱਠੇ ਹੋਏ ਆ। ਉਹਦੇ ਨਾਲ ਇੱਕ ਹੋਰ ਸਪੈਸ਼ਲ ਡੇ ਹੈ, ਪਤਾ ਹੈ ਕਿਸੇ ਨੂੰ?
ਸ਼੍ਰੀ ਗੁਰੂ ਨਾਨਕ ਦੇਵ ਜੀ ਦਾ
ਯੈਸ, ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਉਹਦੇ ਉੱਤੇ ਮੈਂ ਕੁਝ ਲਾਈਨਸ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਨਾ ਚਾਹਾਂਗੀ। ਸੋ ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਸੋ ਗੁਰੂ ਨਾਨਕ ਦੇਵ ਜੀ ਦੇ ਤਿੰਨ ਪ੍ਰਿੰਸੀਪਲਸ ਨੇ। ਕਿਰਤ ਕਰੋ, ਮੇਰੇ ਨਾਲ ਨਾਲ ਬੋਲਣਾ ਸਾਰਿਆਂ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਨਾਮ ਜਪੋ ਵੰਡ ਛਕੋ।
ਅਸੀਂ ਇਹ ਤਿੰਨ ਪ੍ਰਿੰਸੀਪਲ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ ਤੇ ਸਾਰਿਆਂ ਨੂੰ ਯਾਦ ਵੀ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਕਦੀ ਅਸੀਂ ਇਸ ਨੂੰ ਆਪਣੀ ਰੀਅਲ ਲਾਈਫ ਦੇ ਵਿੱਚ ਇੰਪਲੀਮੈਂਟ ਕੀਤਾ ਹੈ? ਕਦੀ ਅਸੀਂ ਇਸ ਨੂੰ ਸੋਚਿਆ ਕਿ ਇਹਦਾ ਮਤਲਬ ਕੀ ਹੈ ਡੈਪਥ? ਸੋ ਮੈਂ ਗੱਲ ਕਰ ਰਹੀ ਸੀ ਕਿ ਜੋ ਅਸੀਂ ਤਿੰਨ ਪ੍ਰਿੰਸੀਪਲਸ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹਨਾਂ ਬਾਰੇ ਸ਼ੁਰੂ ਤੋਂ ਸੁਣਦੇ ਆ ਰਹੇ ਹਾਂ, ਸਾਨੂੰ ਪਤਾ ਵੀ ਹੈ, ਸਾਨੂੰ ਯਾਦ ਵੀ ਹੈ, ਬਟ ਕਦੀ ਇੰਪਲੀਮੈਂਟ ਕੀਤਾ ਹੈ? ਇੰਪਲੀਮੈਂਟੇਸ਼ਨ ਦਾ ਕੀ ਮਤਲਬ ਹੈ? ਅਸੀਂ ਤਾਂ ਸਿਰਫ ਸਾਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਗੁਰੂ ਨਾਨਕ ਦੇਵ ਜੀ ਨੇ ਤਿੰਨ ਪ੍ਰਿੰਸੀਪਲਸ ਦਿੱਤੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਬਸ ਬਹੁਤ ਵਧੀਆ। ਇੰਪਲੀਮੈਂਟੇਸ਼ਨ ਦੀ ਗੱਲ ਇੰਪੋਰਟੈਂਟ ਹੈ।
ਕਿਉਂਕਿ ਉਹਨਾਂ ਨੇ ਅਪਣਾਉਣ ਨੂੰ ਕਿਹਾ ਸੀ।
ਜੀ ਹਾਂ, ਉਹਨਾਂ ਨੇ ਕਿਹਾ ਸੀ ਇੰਪਲੀਮੈਂਟ ਕਰੋ। ਜੇ ਅਸੀਂ ਸਟੂਡੈਂਟ ਲਾਈਫ ਦੀ ਗੱਲ ਕਰੀਏ ਨਾ, ਅੱਜ ਬਹੁਤ ਸਾਰੇ ਸਟੂਡੈਂਟਸ ਮੈਨੂੰ ਇੱਥੇ ਦਿਖ ਰਹੇ ਨੇ ਬਿਗ ਬਿਗ ਸਮਾਈਲਸ ਦੇ ਨਾਲ, ਐਕਸਾਈਟਮੈਂਟ ਦੇ ਨਾਲ ਰਿਜ਼ਲਟ ਅਨਾਉਂਸਮੈਂਟ। ਤੇ ਮੈਂ ਇੱਕ ਗੱਲ ਉਹਨਾਂ ਨਾਲ ਸ਼ੇਅਰ ਕਰਨਾ ਚਾਹਾਂਗੀ ਕਿ ਤਿੰਨ ਪ੍ਰਿੰਸੀਪਲਸ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਨੂੰ ਤੁਸੀਂ ਆਪਣੀ ਸਟੂਡੈਂਟ ਲਾਈਫ ਦੇ ਵਿੱਚ ਕਿੱਦਾਂ ਇੰਪਲੀਮੈਂਟ ਕਰ ਸਕਦੇ ਹੋ। ਕਿਰਤ ਕਰੋ। ਸਟੂਡੈਂਟ ਲਾਈਫ ਦੇ ਵਿੱਚ ਕਿਰਤ ਕਰਨ ਦਾ ਮਤਲਬ ਇਹ ਹੈ ਕਿ ਜੋ ਤੁਹਾਨੂੰ ਪਰਮਾਤਮਾ ਨੇ ਕੰਮ ਦਿੱਤਾ ਹੈ ਤੁਹਾਡੀ ਸਟੱਡੀ ਕਰਨ ਦਾ, ਉਹਨੂੰ ਤੁਸੀਂ ਦਿਲ ਨਾਲ ਕਰੋ, ਤੁਸੀਂ ਜੀ ਜਾਨ ਲਗਾ ਕੇ ਆਪਣੀ ਓਨੈਸਟੀ ਨਾਲ ਆਪਣਾ ਕੰਮ ਕਰੋ। ਜੇ ਤੁਹਾਨੂੰ ਸਟੱਡੀ ਕਰਨ ਨੂੰ ਮਿਲੀ ਹੈ ਤਾਂ ਤੁਹਾਨੂੰ ਉਸ ਚੀਜ਼ ਦਾ ਗ੍ਰੈਟੀਟਿਊਡ ਫੀਲ ਕਰਦੇ ਹੋਏ ਆਪਣੇ ਕੰਮ ਨੂੰ ਪੂਰੀ ਓਨੈਸਟੀ ਨਾਲ ਕਰਨਾ ਚਾਹੀਦਾ, ਆਪਣੀ ਪੜ੍ਹਾਈ ਨੂੰ ਦਿਲ ਲਗਾ ਕੇ ਕਰਨਾ ਚਾਹੀਦਾ। ਤੇ ਮੈਂ ਨਹੀਂ ਕਹਿ ਰਹੀ ਕਿ ਫਰਸਟ, ਸੈਕਿੰਡ, ਥਰਡ ਪ੍ਰਾਈਜ਼ ਆਪਣੀ ਕਲਾਸ ਦੇ ਵਿੱਚ ਲੈ ਕੇ ਆਣਾ ਰਿਜ਼ਲਟ ਅਨਾਉਂਸਮੈਂਟ ਵਾਸਤੇ, no, that is not a thing. ਕਿਰਤ ਕਰਨ ਦਾ ਮਤਲਬ ਹੈ ਆਪਣੇ ਕੰਮ ਨੂੰ ਦਿਲ ਲਗਾ ਕੇ ਕਰਨਾ, ਪੂਰੀ ਓਨੈਸਟੀ ਨਾਲ। ਅਗਰ ਕਿਤਾਬ ਸਾਹਮਣੇ ਪਈ ਹੈ ਨਾ, ਤੇ ਨਾਲ ਫੋਨ ਨਹੀਂ ਚੱਲਣਾ ਚਾਹੀਦਾ।
ਫਿਰ ਇੰਸਟਾ, ਫੇਸਬੁੱਕ ਕੁਝ ਨਹੀਂ ਚੱਲਣਾ ਚਾਹੀਦਾ, ਫਿਰ ਸਿਰਫ ਪੜ੍ਹਾਈ ਹੋਣੀ ਚਾਹੀਦੀ ਹੈ। ਕਿਰਤ ਕਰਨ ਦਾ ਮਤਲਬ ਇਹ ਹੈ, ਨਾਮ ਜਪਣਾ। ਮੈਡੀਟੇਸ਼ਨ ਸੁਣਿਆ ਕਿਸੇ ਨੇ? ਜਦੋਂ ਅਸੀਂ ਮੈਡੀਟੇਸ਼ਨ ਕਰਦੇ ਆ ਨਾ, ਸਾਡਾ ਫੋਕਸ ਸਾਡੀ ਸਟੱਡੀ ਤੇ ਬਣਦਾ ਹੈ। ਸਾਨੂੰ ਕੀ ਪੜ੍ਹਨਾ ਚਾਹੀਦਾ ਹੈ, ਕੀ ਨਹੀਂ ਪੜ੍ਹਨਾ ਚਾਹੀਦਾ, ਸਾਨੂੰ ਅੰਦਰੋਂ ਇੰਟਿਊਸ਼ਨ ਆਉਂਦੀ ਹੈ। ਫਿਰ ਕਈ ਵਾਰੀ ਹੁੰਦਾ ਨਾ, ਜੋ ਅਸੀਂ ਪੜ੍ਹ ਕੇ ਜਾਂਦੇ ਹਾਂ ਉਹੀ ਪੇਪਰ 'ਚ ਆ ਜਾਂਦਾ ਹੈ। ਹੁੰਦਾ ਹੈ? ਕਿਉਂ? ਕਿਉਂਕਿ ਅਸੀਂ ਪ੍ਰਮਾਤਮਾ ਨਾਲ ਇੱਕ ਕਨੈਕਟ ਫੀਲ ਕੀਤਾ ਹੁੰਦਾ, ਇੱਕ ਇੰਟਿਊਸ਼ਨ ਸਾਡੇ ਅੰਦਰ ਹੁੰਦੀ ਹੈ। ਜਦੋਂ ਅਸੀਂ ਨਾਮ ਜਪਦੇ ਆ ਨਾ, ਸਿਰਫ ਅਸੀਂ ਸਿਮਰਨ ਨਹੀਂ ਕਰਦੇ, ਅਸੀਂ ਉਸ ਪਰਮਾਤਮਾ ਨਾਲ ਜੁੜ ਜਾਂਦੇ ਹਾਂ ਜਿਹਨੇ ਸਾਨੂੰ ਬਣਾਇਆ ਹੈ। ਅਸੀਂ ਉਸ ਕ੍ਰੀਏਟਰ ਨਾਲ ਜੁੜ ਜਾਂਦੇ ਹਾਂ ਜਿਹਨੇ ਸਾਨੂੰ ਬਣਾਇਆ ਹੈ। ਸੋ ਨਾਮ ਜਪਣਾ ਬਹੁਤ ਇੰਪੋਰਟੈਂਟ ਹੈ। ਸਿਰਫ ਇਸ ਕਰਕੇ ਨਹੀਂ because ਇਹਦੇ ਨਾਲ ਤੁਸੀਂ ਰਿਲੀਜੀਅਸ ਬਣਦੇ ਹੋ, ਤੁਸੀਂ ਸਾਰਿਆਂ ਸਾਹਮਣੇ ਸ਼ੋਅ ਕਰਦੇ ਹੋ ਕਿ ਮੈਂ ਰੋਜ਼ ਪਾਠ ਪੂਜਾ ਕਰਦਾ। ਨਹੀਂ, ਤੁਹਾਨੂੰ ਸਹੀ ਗਲਤ ਦਾ ਪਤਾ ਲੱਗਦਾ ਹੈ, ਤੁਹਾਨੂੰ ਪਤਾ ਲੱਗਦਾ ਹੈ ਕਿ ਮੈਂ ਕਿਸ ਡਾਇਰੈਕਸ਼ਨ 'ਚ ਜਾਣਾ ਹੈ, ਕਿਸ ਡਾਇਰੈਕਸ਼ਨ 'ਚ ਨਹੀਂ ਜਾਣਾ। ਕਿਉਂਕਿ ਨਾ ਅਸੀਂ ਕੱਚੀ ਮਿੱਟੀ ਵਾਂਗੂ ਹੁੰਦੇ ਹਾਂ ਇਸ ਉਮਰ 'ਚ। ਜਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਸ਼ੇਪ ਦੇ ਦਿੰਦੇ ਆ ਨਾ, ਅਸੀਂ ਉਸੇ ਸ਼ੇਪ ਦੇ ਨਾਲ ਲਾਈਫ ਲੌਂਗ ਚੱਲਦੇ ਹਾਂ। ਜੇ ਅਸੀਂ ਆਪਣੀ ਇੱਕ ਧਾਰਨਾ ਬਣਾ ਲੈਂਦੇ ਹਾਂ ਨਾ ਕਿ ਅਸੀਂ ਓਨੈਸਟੀ ਨਾਲ ਕੰਮ ਕਰਨਾ ਹੈ, ਅਸੀਂ ਕੀ ਕਹੀਦਾ ਹੈ, ਸਹੀ ਡਾਇਰੈਕਸ਼ਨ ਵੱਲ ਚੱਲਣਾ ਹੈ, ਅਸੀਂ ਉਸੇ ਤਰ੍ਹਾਂ ਹਰ ਪ੍ਰੋਫੈਸ਼ਨ 'ਚ, ਹਰ ਫੀਲਡ ਵਿੱਚ ਉਸੇ ਤਰ੍ਹਾਂ ਚੱਲਦੇ ਹਾਂ। ਸੋ ਨਾਮ ਜਪਣਾ ਬਹੁਤ ਇੰਪੋਰਟੈਂਟ ਹੈ। ਇਹਦੇ ਨਾਲ ਅਸੀਂ ਪਿਓਰ ਹੁੰਦੇ ਹਾਂ, ਸਾਡੇ ਥਾਟ ਪ੍ਰੋਸੈਸ ਜਿਹੜਾ ਨਾ ਕਲੀਅਰ ਹੁੰਦਾ ਹੈ। ਕਨਫਿਊਜ਼ਨ ਜਿਹੜੀ ਰਹਿੰਦੀ ਹੈ ਨਾ, ਕੁਝ ਸੋਲਵ ਕਰਨ ਲੱਗਿਆ, ਕੁਝ ਅਟੈਂਪਟ ਕਰਨ ਲੱਗਿਆ, ਕੁਝ ਬੋਲਣ ਲੱਗਿਆ, ਉਹ ਦੂਰ ਹੋ ਜਾਂਦੀ ਹੈ। ਬਹੁਤ ਸਾਰੇ ਥਾਟਸ ਆਉਂਦੇ ਆ ਪੜਨ ਲੱਗਿਆ, ਆਉਂਦੇ ਆ। ਕੁਝ ਪੜ੍ਹਦੇ ਹੋਵੋ, ਕਿਸੇ ਫਰੈਂਡ ਦੀ ਗੱਲ ਚੇਤੇ ਆ ਜਾਏਗੀ, ਮੈਨੂੰ ਉਹਨੇ ਇਹ ਕਿਹਾ ਸੀਗਾ, ਅੱਜ ਇਹ ਹੋਇਆ ਸੀ ਸਕੂਲ ਦੇ ਵਿੱਚ, ਉਹ ਵੀ ਚੀਜ਼ ਯਾਦ ਆ ਜਾਏਗੀ, ਉਹ ਵੀ ਕੰਮ ਯਾਦ ਆ ਜਾਏਗਾ ਜਿਹੜਾ ਕਰਨਾ ਇੰਨਾ ਇੰਪੋਰਟੈਂਟ ਵੀ ਨਹੀਂ ਸੀ। ਫਿਰ ਲੱਗਦਾ ਇਹ ਪਹਿਲੇ ਕਰ ਲੈਂਦੇ, ਪੜ੍ਹ ਬਾਅਦ ਚ ਲਵਾਂਗੇ, ਹੁੰਦਾ। So that is the thing. ਜਦੋਂ ਅਸੀਂ ਨਾਮ ਜਪਦੇ ਆ ਨਾ, ਸਾਡਾ ਫੋਕਸ ਇਨਕਰੀਜ਼ ਹੁੰਦਾ, ਅਸੀਂ ਉਸ ਪਰਮਾਤਮਾ ਨਾਲ ਜੁੜਦੇ ਆ। ਸੋ ਨਾਮ ਜਪਣਾ is also very important. ਤੇ ਥਰਡ ਕੀ ਸੀਗਾ? ਯੈਸ, ਵੰਡ ਛਕਣਾ, ਸ਼ੇਅਰਿੰਗ। Sharing is caring. ਸੁਣਿਆ ਸਾਰਿਆਂ ਨੇ? Sharing is caring. ਵੰਡ ਛਕਣ ਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਸਿਰਫ ਫੂਡ ਸ਼ੇਅਰ ਕਰੋ ਕਿਸੇ ਦੇ ਨਾਲ। ਵੰਡ ਛਕਣ ਦਾ ਮਤਲਬ ਇਹ ਹੈ ਕਿ ਜੇ ਪਰਮਾਤਮਾ ਨੇ ਤੁਹਾਡੇ ਅੰਦਰ ਕੋਈ ਟੈਲੈਂਟ ਦੇ ਕੇ ਭੇਜਿਆ ਹੈ, ਤੇ ਤੁਸੀਂ ਉਹਨੂੰ ਸਾਰਿਆਂ ਦੇ ਨਾਲ ਸ਼ੇਅਰ ਕਰੋ। ਜੇ ਤੁਹਾਨੂੰ ਪਰਮਾਤਮਾ ਨੇ ਕੋਈ ਨੌਲੇਜ ਦਿੱਤੀ ਹੈ, ਤੁਸੀਂ ਕੁਝ ਨੌਲੇਜ ਗੇਨ ਕਰ ਪਾਏ ਹੋ, ਤੇ ਉਸ ਨੌਲੇਜ ਨੂੰ ਸਾਰਿਆਂ ਦੇ ਨਾਲ ਸ਼ੇਅਰ ਕਰੋ। ਕੁਝ ਸਟੂਡੈਂਟਸ ਹੁੰਦੇ ਨੇ ਜਿਹੜੇ ਕਿ ਬਹੁਤ ਇੰਟੈਲੀਜੈਂਟ ਹੁੰਦੇ ਨੇ, ਉਹਨਾਂ ਨੂੰ ਉਸ ਸਟੂਡੈਂਟਸ ਦੀ ਹੈਲਪ ਕਰਨੀ ਚਾਹੀਦੀ ਹੈ ਜਿਹੜੇ ਕਿ ਸਟੱਡੀ ਦੇ ਵਿੱਚ ਫਿਲਹਾਲ ਇੰਨੇ ਵਧੀਆ।
ਨਹੀਂ ਹੈ, ਸਿਰਫ ਉਹਨਾਂ ਨੂੰ ਇੱਕ ਗਾਈਡੈਂਸ ਤੇ ਹੈਲਪ ਦੀ ਜ਼ਰੂਰਤ ਹੈ। ਜੇ ਤੁਸੀਂ ਉਹਨਾਂ ਸਟੂਡੈਂਟਸ ਦੀ ਹੈਲਪ ਕਰ ਸਕਦੇ ਹੋ, ਤਾਂ ਤੁਸੀਂ ਅਸਲ ਮਾਇਨੇ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਥਰਡ ਪ੍ਰਿੰਸੀਪਲ ਵੰਡ ਛਕੋ ਨੂੰ ਇੰਪਲੀਮੈਂਟ ਕਰ ਰਹੇ ਹੋ। ਕਰ ਪਾ ਰਹੀ ਹਾਂ, ਤੁਹਾਡੇ ਨਾਲ ਸਾਂਝਾ ਕਰ ਪਾ ਰਹੀ ਹਾਂ ਤੇ ਮੈਂ ਗੁਰੂ ਨਾਨਕ ਦੇਵ ਜੀ ਦੇ ਥਰਡ ਪ੍ਰਿੰਸੀਪਲ ਨੂੰ ਆਪਣੇ ਵੱਲੋਂ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਪਾ ਰਹੀ ਹਾਂ। So that is the thing. ਸਿਰਫ ਕਿਤਾਬੀ ਤੌਰ ਦੇ ਉੱਤੇ ਅਸੀਂ ਉਸ ਚੀਜ਼ ਨੂੰ ਨਹੀਂ ਰੱਟਣਾ ਕਿ ਤਿੰਨ ਪ੍ਰਿੰਸੀਪਲਸ ਨੇ, ਅਸੀਂ ਉਹਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਵੀ ਕਰਨਾ ਹੈ। ਕਿਉਂਕਿ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਆ ਨਾ, ਸਿਰਫ ਗੁਰਬਾਣੀ ਪੜ੍ਹਨ ਦਾ ਮਤਲਬ ਆ ਨਹੀਂ ਹੁੰਦਾ ਕਿ ਅਸੀਂ ਸਿਰਫ ਉਹਨੂੰ ਪੜ੍ਹ ਲਿਆ। ਗੁਰੂ ਨਾਲ ਜੁੜਨਾ ਹੈ ਤੇ ਗੁਰਬਾਣੀ ਨੂੰ ਪੜ੍ਹ ਕੇ ਉਸ ਦੇ ਉੱਤੇ ਇੰਪਲੀਮੈਂਟੇਸ਼ਨ ਵੀ ਕਰਨੀ ਜ਼ਰੂਰੀ ਹੈ। ਸੋ ਅੱਜ ਧੰਨ ਧੰਨ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣਾ ਤਾਂ ਹੀ ਸਾਰਥਕ ਹੈ ਜੇਕਰ ਅਸੀਂ ਉਹਨਾਂ ਵੱਲੋਂ ਦਿੱਤੇ ਹੋਏ ਸਿਧਾਂਤਾਂ ਉੱਤੇ ਚੱਲੀਏ ਤੇ ਉਸ ਦੇ ਅਨੁਸਾਰ ਆਪਣੇ ਜੀਵਨ ਨੂੰ ਢਾਲੀਏ। Thank you so much.
ਵੀਕੇ, ਵੀਕੇ ਨਾਮ तो सुना ही होगा, ਮੈਂ ਤੇ ਇਹੀ ਗੱਲ ਕਹਾਂ।